ਭਾਜਪਾ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਸਮੇਤ ਹੋਰਨਾਂ ਭਾਜਪਾ ਆਗੂਆਂ ਨੇ ਪਿੰਡ ਕੋਰ ਸਿੰਘ ਵਾਲਾ, ਦਿਲਾ ਰਾਮ ਪਿੰਡਾਂ ਦੇ ਪੀੜਤ ਕਿਸਾਨਾਂ ਦੇ ਨਾਲ ਕੀਤੀ ਮੁਲਾਕਾਤ। ਦੱਸ ਦਈਏ ਕਿ ਵਿਧਾਨ ਸਭਾ ਹਲਕਾ ਗੁਰੂ ਸਾਹਿਬ ਦੇ ਪੈਂਦੇ ਪਿੰਡ ਕੋਰ ਸਿੰਘ ਵਾਲਾ, ਪਿੰਡ ਦਿਲਾ ਰਾਮ ਅਤੇ ਹੋਰ ਕਈ ਪਿੰਡਾਂ ਦੇ ਅੰਦਰ ਅੱਗ ਨਾਲ ਹੋਏ ਕਿਸਾਨਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਲਈ ਭਾਜਪਾ ਆਗੂ ਰਾਣਾ ਗੁਰਮੀਤ ਸਿੰਘ ਸੋਢੀ, ਐਕਸ ਐਮਐਲਏ ਕੇਵਲ ਢਿੱਲੋਂ, ਐਕਸ ਐਮਐਲਏ ਫਤਿਹ ਜੰਗ ਬਾਜਵਾ ਅਤੇ ਕਈ ਹੋਰ ਭਾਜਪਾ ਆਗੂਆਂ ਦੇ ਵੱਲੋਂ ਹਲਕਾ ਗੁਰੂ ਸਾਹਿਬ ਦੇ ਪਿੰਡ ਕੋਰ ਸਿੰਘ ਵਾਲਾ, ਪਿੰਡ ਦਿਲਾ ਰਾਮ ਪਿੰਡਾਂ ਦੇ ਅੰਦਰ ਭਾਜਪਾ ਲੀਡਰਾਂ ਦੇ ਵੱਲੋਂ ਕਿਸਾਨਾਂ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਹੌਸਲਾ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਲੋਕਾਂ ਦੇ ਨਾਲ ਖੜੀ ਹੈ। ਗੱਲਬਾਤ ਕਰਦਿਆਂ ਭਾਜਪਾ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਿਹਾ ਕਿ ਹਲਕਾ ਗੁਰੂ ਸਾਹਿਬ ਦੇ ਵੱਖ-ਵੱਖ ਪਿੰਡਾਂ ਵਿੱਚ ਕਿਸਾਨਾਂ ਦੀ ਕਣਕ ਅਤੇ ਨਾੜ ਦਾ ਵੱਡਾ ਨੁਕਸਾਨ ਹੋਇਆ, ਜੋ ਕਿ ਬੇਹੱਦ ਮੰਦਭਾਗਾ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਡੀਸੀ ਫਿਰੋਜ਼ਪੁਰ ਨੂੰ ਭਾਰਤੀ ਜਨਤਾ ਪਾਰਟੀ ਦਾ ਵਫਦ ਮਿਲ ਕੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਉਣ ਦਾ ਯਤਨ ਕੀਤਾ ਜਾਵੇਗਾ। ਰਾਣਾ ਗੁਰਮੀਤ ਸਿੰਘ ਸੋਢੀ ਨੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਹੈ ਕਿ ਪੀੜਤ ਕਿਸਾਨਾਂ ਦੀ ਬਿਨਾਂ ਗਿਰਦਾਵਰੀ ਕੀਤੇ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਏ ਮੁਆਵਜ਼ਾ ਰਾਸ਼ੀ ਅਤੇ ਮੂੰਗੀ ਦੀ ਫਸਲ ਦੀ ਬਿਜਾਈ ਲਈ ਮੁਫਤ ਬੀਜ ਅਤੇ ਜ਼ਮੀਨ ਵਾਹੀਯੋਗ ਕਰਨ ਲਈ ਅਲੱਗ ਤੋਂ ਸਹਾਇਤਾ ਰਾਸ਼ੀ ਦਿੱਤੀ ਜਾਵੇ, ਤਾਂ ਜੋ ਕਿਸਾਨਾਂ ਨੂੰ ਆਪਣੀ ਅਗਲੀ ਫਸਲ ਦੀ ਬਿਜਾਈ ਕਰਨ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਔਰ ਮੈਂ ਇਸ ਹਾਦਸੇ ਨੂੰ ਹਾਦਸਾ ਹੀ ਨਹੀਂ ਗਿਣਦਾਗਾ, ਇਹ ਸਰਕਾਰ ਦੀ ਪੂਰੀ ਜ਼ਿੰਮੇਵਾਰੀ ਹੈ। ਇਹਨਾਂ ਦੀ ਨਲਾਇਕੀ ਦੀ ਵਜ੍ਹਾ ਕਰਕੇ, ਬੇਅਣਗਹਿਲੀ ਦੇ ਇਹਨਾਂ ਨੇ ਜਿਹੜੀਆਂ ਅਣਗਹਿਲੀਆਂ ਕੀਤੀਆਂ ਨੇ, ਉਹਦੀ ਵਜ੍ਹਾ ਕਰਕੇ ਅੱਜ ਇਹ ਮੇਰੇ ਗਰੀਬ ਕਿਸਾਨਾਂ ਦਾ ਨੁਕਸਾਨ ਹੋਇਆ ਹੈ। ਅੱਜ ਦੇਖੋ ਇੱਥੇ ਇੱਥੇ ਚਾਲੀ ਪੰਜਾਹ ਏਕੜ ਦਾ ਇੱਥੇ ਨੁਕਸਾਨ ਹੋਇਆ, ਦਿਲਾਰਾਮ ਹੋਇਆ, ਮਿਸ਼ਰੀ ਵਾਲੇ ਹੋਇਆ, ਉਧਰ ਨਦਾਨੇ ਹੋਇਆ, ਹੋਰ ਕਈਆਂ ਪਿੰਡਾਂ 'ਚ ਹੋਇਆ। ਸੋ ਇਹ ਜਿਹੜਾ ਨੁਕਸਾਨ ਹੈ ਇਹਨਾਂ ਦੀ ਅਣਗਹਿਲੀ ਨਾਲ ਹੋਇਆ। ਇਹਨਾਂ ਨੇ ਕੋਈ ਫਾਇਰ ਬ੍ਰਿਗੇਡ ਦਾ ਪ੍ਰਬੰਧ ਇੱਥੇ ਨਹੀਂ ਕੀਤਾਗਾ, ਇਹਨਾਂ ਨੇ ਇੱਥੇ ਕੋਈ ਚੌਕਸੀਆਂ ਨਹੀਂ ਰੱਖੀਆਂ ਵੀ ਜਿਹਦੇ ਨਾਲ ਬਿਜਲੀ ਦੇ ਮਹਿਕਮੇ ਨੂੰ ਇਹ ਚੌਕਸ ਕਰਦੇ ਕਿ ਭਾਈ ਇਹ ਜਿਹੜੇ ਟਰਾਂਸਫਾਰਮਰ ਇਹਨਾਂ ਦੇ ਵਿੱਚ ਕਰੰਟ ਇਹਨਾਂ ਦਿਨਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਜਿਹੜੀਆਂ ਸਪਾਰਕਿੰਗ ਨੇ ਉੱਥੇ ਟੀਮਾਂ ਰੱਖਣੀਆਂ ਚਾਹੀਦੀਆਂ ਸੀਗੀਆਂ। ਐਡਮਿਨਿਸਟ੍ਰੇਸ਼ਨ ਦੀ ਟੋਟਲ ਨਲਾਇਕੀ ਹੈ ਔਰ ਸਰਕਾਰ ਦਾ ਟੋਟਲ ਕੁੰਭਕਰਨ ਦੀ ਨੀਂਦ ਤੇ ਸੌਣਾ ਹੈ। ਅੱਜ ਸਾਡੀ ਭਾਰਤੀ ਜਨਤਾ ਪਾਰਟੀ ਦੀ ਟੀਮ ਆਈ, ਮੇਰੇ ਨਾਲ ਮੇਰੇ ਸਾਥੀ ਕੇਵਲ ਢਿੱਲੋਂ ਜੀ ਜਿਹੜੇ ਐਮਐਲਏ ਰਹਿ ਚੁੱਕੇ ਨੇ, ਬਾਜਵਾ ਜੀ ਇਹ ਵੀ ਐਮਐਲਏ ਰਹਿ ਚੁੱਕੇ ਨੇ, ਇਸ ਵੇਲੇ ਸਾਡੀ ਪਾਰਟੀ ਦੇ ਉੱਚ ਕੋਟੀ ਦੇ ਸਾਡੇ ਲੀਡਰ ਨੇ। ਔਰ ਅਸੀਂ ਇਹ ਇਹ ਗੱਲ ਕਰਨ ਆਏ ਹਾਂ ਔਰ ਸਰਕਾਰ ਨੂੰ ਇਹ ਗੱਲ ਕਹਿਣ ਆਏ ਹਾਂ ਕਿ ਇਹਨਾਂ ਨੂੰ ਇਮੀਡੀਏਟਲੀ ਪੰਦਰਾਂ ਹਜ਼ਾਰ ਰੁਪਇਆ ਜਿਹਦਾ ਨਾੜ ਸੜਿਆ ਉਹਦਾ ਮੁਆਵਜ਼ਾ, ਕਣਕ ਸੜੇ ਵਾਲੇ ਨੂੰ ਪੰਜਾਹ ਹਜ਼ਾਰ ਦਾ ਮੁਆਵਜ਼ਾ ਔਰ ਮੂੰਗੀ ਬੀਜਣ ਵਾਸਤੇ ਮੂੰਗੀ ਦਾ ਬੀਜ ਤੇ ਜ਼ਮੀਨ ਦੀ ਬੁਆਈ ਜਿਹੜੀ ਹੈ ਇਹਨਾਂ ਨੂੰ ਇਮੀਡੀਏਟ ਦਿੱਤੀ ਜਾਏ ਔਰ ਉਹਦੇ ਵਿੱਚ ਨਾ ਕੋਈ ਗੱਲਾਂ ਕਰਨ ਵੀ ਸਵੇਰੇ ਦੁਪਹਿਰੇ ਸ਼ਾਮ ਹੈ। ਔਰ ਬਾਕੀ ਜਿਹੜਾ ਤਿੰਨ ਤਿੰਨ ਮਹੀਨੇ ਦਾ ਇਹਨਾਂ ਨੂੰ ਰਾਸ਼ਨ ਅਸੀਂ ਮੈਮੋਰੈਂਡਮ ਦੇਣ ਜਾ ਰਹੇ ਹਾਂ ਡੀਸੀ ਸਾਹਿਬ ਕੋਲ, ਤੇ ਇਹ ਬਾਕੀ ਗੱਲ ਜਿਹੜੀ ਹੈ ਉਹ ਢਿੱਲੋਂ ਸਾਹਿਬ ਤੇ ਬਾਜਵਾ ਸਾਹਿਬ ਕਰਨ।
ਘਟਨਾ ਹੋਈ ਹੈ ਜਿਹੜੀ ਕਿਸਾਨਾਂ ਦਾ ਨੁਕਸਾਨ ਹੋਇਆ। ਮੇਰੇ ਵੱਡੇ ਵੀਰ ਕੇਵਲ ਢਿੱਲੋਂ ਜੀ ਵੀ ਇੱਥੇ ਨੇ, ਰਾਏ ਸਾਹਿਬ ਇੱਥੇ ਸਾਡਾ ਇਖਲਾਕੀ ਫਰਜ਼ ਸੀ, ਭਾਰਤੀ ਜਨਤਾ ਪਾਰਟੀ ਨੇ ਆ ਕੇ ਆਪਣਾ ਵਫਦ ਭੇਜਿਆ ਤਾਂ ਕਿ ਆਪਣੇ ਉਹਨਾਂ ਵੀਰਾਂ ਦੇ ਨਾਲ ਆਪਣਾ ਜਾ ਕੇ ਉਹਨਾਂ ਦਾ ਪਤਾ ਲਓ। ਗੱਲ ਇਹ ਹੈ, ਤੁਸੀਂ ਗੱਲਾਂ ਕਰ ਰਹੇ ਸੀ ਵੀ ਸੂਬੇ ਦੀ ਸਰਕਾਰ ਕੀ ਦੇ ਸਕਦੀ। ਹਮੇਸ਼ਾ ਸੂਬੇ ਕੋਲ ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ ਔਰ ਉਹ ਇਹਨਾਂ ਕਰਕੇ ਹੁੰਦਾ ਜਿਹੜੀਆਂ ਕੋਈ ਮਾਰ ਧਾੜ ਜਾਂ ਇਸ ਕਿਸਮ ਦੀਆਂ ਜਿਹੜੀਆਂ ਕੋਈ ਹੁੰਦੀਆਂ, ਉਸ ਕਰਕੇ ਉਹਨਾਂ ਨੂੰ ਰਿਲੀਫ ਮਿਲਦਾ ਹੈ। ਹੁਣ ਹੈ ਕੀ ਹੈ ਵੀ ਉੱਥੇ ਤਾਂ ਸਾਰਾ ਕੁਝ ਦਿੱਲੀ ਉਹਨਾਂ ਦਾ ਖਿਆਲ ਹੈ, ਹੈਂ ਇੱਧਰ Punjab ਦੇ ਵਿੱਚ ਕਣਕਾਂ ਸੜੀਆਂ ਨੇ, ਕਿਸੇ ਨੇ ਆ ਕੇ ਹਾ ਦਾ ਨਾਰਾ ਨਹੀਂ ਮਾਰਿਆ। ਇਹ ਸਰਕਾਰ ਕੋਲੋਂ, ਹਾਂ ਇਹ ਸਰਕਾਰ ਕੋਲੋਂ ਆਪਾਂ ਕੀ ਤਵੱਕੋ ਕਰ ਸਕਦੇ ਹਾਂ? ਸੋ ਮੇਰਾ ਕਹਿਣ ਤੋਂ ਮਤਲਬ ਹੈ ਵੀ ਇਹ ਬਿਲਕੁਲ ਕੇਵਲ ਢਿੱਲੋਂ ਜੀ ਨੇ ਜਿਹੜੀ ਗੱਲ ਕੀਤੀ ਹੈ ਵੀ ਆਪਾਂ ਨੂੰ ਸੈਂਟਰ ਕੋਲੋਂ ਫੰਡ ਜਿਹੜਾ ਆਣਾ ਹੈ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਦੇ ਵਿੱਚੋਂ, ਜਿਹੜਾ ਫੰਡ ਇਹਨਾਂ ਕਿਸਾਨ ਭਰਾਵਾਂ ਨੂੰ ਆਏ ਉਹ ਜ਼ਰੂਰ ਉਹਦੇ ਵਿੱਚ ਆਣਾ ਤੇ ਥਰੂ ਸਟੇਟ ਗਵਰਨਮੈਂਟ ਦੇ ਹੀ ਹੈ, ਪਰ ਉਹ ਇਨਸ਼ੋਰ ਇਹ ਕਰਨਾ ਹੈ ਵੀ ਪੈਸਾ ਜਿਹੜਾ ਇਹ ਗਰੀਬ ਜਿਹੜੇ ਕਿਸਾਨ ਵੀਰ ਜਿਹਨਾਂ ਨੁਕਸਾਨ ਹੋਇਆ ਉਹਨਾਂ ਨੂੰ ਉਹਦੀ ਭਰਮਾਈ ਹੋਏ। ਕਿਉਂਕਿ ਵੇਖੋ ਇੱਥੇ ਗੱਲ ਤੁਸੀਂ ਅੱਗੇ ਕੀਤੀ ਗੜਿਆਂ ਦੇ ਵੇਲੇ ਉਹਨਾਂ ਨੇ ਗੱਲ ਕੀਤੀ ਵੀ ਜੀ ਅਸੀਂ ਇੰਨੇ ਪੈਸੇ ਦਾਂਗੇ, ਕੋਈ ਚੀਫ ਮਿਨਿਸਟਰ ਨੇ ਉਹ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ, ਕੋਈ ਸਰਕਾਰ ਨੇ ਗੱਲ ਨਹੀਂ ਕੀਤੀ। ਅੱਜ Punjab ਦੇ ਲੋਕ ਪੰਜ ਸਾਲ ਦਾ ਜਿਹੜਾ ਸੰਤਾਪ ਹੈ ਉਹ ਤਾਂ ਭੋਗਣਾ ਹੀ ਪੈਣਾ ਉਹਨਾਂ ਨੂੰ। ਉਹ ਸਮਾਂ ਕੱਟ ਰਹੇ ਨੇ ਇੱਕ ਇੱਕ ਦਿਨ, ਜਿੱਦਾਂ ਹੁੰਦਾ ਨਾ ਜੇਲ੍ਹ ਦੀਆਂ ਕੰਧਾਂ ਤੇ ਕੋਈ ਜਿਹਨੇ ਬਾਹਰ ਆਉਣਾ ਹੁੰਦਾ ਲੀਕਾਂ ਮਾਰ ਕੇ ਕੱਢਦਾ। ਹਾਂ, ਡੇਢ ਸਾਲ ਰਹਿ ਗਿਆ, ਉਹ ਡੇਢ ਸਾਲ ਵੀ ਕੱਟਣਾ ਬੜਾ ਔਖਾ ਹੋਣ ਡਿਆ ਲੋਕਾਂ ਨੂੰ। ਤੇ ਪਰ ਸਾਡਾ ਇਹ ਆ ਵੀ ਅਸੀਂ ਆਏ ਆ, ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਇਸ ਜਿਹੜਾ ਨੁਕਸਾਨ ਹੋਇਆ ਸਾਨੂੰ ਹਮਦਰਦੀ ਉਹਨਾਂ ਦੇ ਨਾਲ, ਅਸੀਂ ਸਹੀ ਮਾਇਨੇ ਦੇ ਵਿੱਚ ਕਿਉਂਕਿ ਸਮਝਦੇ ਹਾਂ ਵੀ ਜਿਹਦੀ ਜਿਹਦੀ ਫਸਲ ਬੱਚਿਆਂ ਵਾਂਗੂ ਜਿਹਨੇ ਸਾਂਭੀ ਹੋਵੇ ਨਾ ਤੇ ਜਿਹਦਾ ਉਹ ਨੁਕਸਾਨ ਹੁੰਦਾ ਉਹਦੇ ਸਾਰੇ ਸੁਪਨੇ ਜਿਹੜੇ ਨੇ ਉਹਨਾਂ ਤੇ ਪਾਣੀ ਫਿਰ ਜਾਂਦਾ। ਅਸੀਂ ਉਹਨਾਂ ਦੀ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਜ਼ਰੂਰ ਇਸ ਚੀਜ਼ ਦੀ ਭਰਮਾਈ ਕਰਾਵਾਂਗੇ।